ਪ੍ਰਧਾਨ ਜੀ ਨੇ ਇੱਕ ਗੱਲ ਕਹੀ ਹੈ ਵੀ ਹਾਰੇ ਹੋਏ ਤੇ ਨਕਾਰੇ ਹੋਏ ਬੰਦੇ ਆ ਕੇ ਮਿਊਨਿਸਪੈਲਿਟੀ ਦੇ ਵਿੱਚ ਬਹਿ ਗਏ। ਤੇਰੇ ਨਾਲ ਜੋ ਬੈਠੇ ਨੇ, ਜ਼ਮਾਨਤਾਂ ਜ਼ਬਤ ਵਾਲੇ ਬੈਠੇ ਨੇ ਦੋਏ। ਦੋਵਾਂ ਦੀਆਂ ਸ਼ਹਿਰ ਦੇ ਵਿੱਚੋਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਨਕਾਰੇ ਹੋਏ ਜਿਨ੍ਹਾਂ ਦੀ ਜ਼ਮਾਨਤ ਜ਼ਬਤ ਹੋ ਜਾਏ ਉਹ ਹੁੰਦੇ ਨੇ। ਅਸੀਂ ਹਾਰੇ ਹੋਏ ਹਾਂ, ਅਸੀਂ ਥੋੜੀਆਂ ਬਹੁਤੀਆਂ ਵੋਟਾਂ ਤੇ ਹਾਰ ਗਏ, ਕੋਈ ਗੱਲ
ਜਿਹੜੀ ਸ਼ਰਾਬ ਦੀ ਜਿਹੜੀ ਸ਼ਰਾਬ ਦੀ ਫੈਕਟਰੀ ਵਾਲੀ ਗੱਲ ਹੈ ਜੀ, ਸ਼ਰਾਬ ਦੀ ਫੈਕਟਰੀ ਚੱਲਦੀ ਹੈ, ਕਾਰਵਾਈ ਹੋਊਗੀ ਜੀ। ਇਹਨਾਂ ਨੇ ਫਿਰ ਉਹੀ ਚੀਕ ਮਾਰ ਦੇਣੀ ਹੈ ਵੀ ਸਾਡੇ ਨਾਲ ਧੱਕਾ ਹੋ ਗਿਆ। ਉਹ ਤਾਂ ਪ੍ਰੋਪਰ ਸਾਰਾ ਕੁਝ ਇਕੱਠਾ ਹੋ ਗਿਆ ਮੇਰੇ ਖਿਆਲ ਦੇ ਵਿੱਚ ਮਹੀਨੇ ਤੋਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਬਹੁਤ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਉਰੇ ਕਵਰ ਕਰਨ ਵਾਸਤੇ ਉਰੇ ਪਹੁੰਚੇ ਹੋ। ਅੱਜ ਦਾ ਮੁੱਦਾ ਸਿਰਫ ਇਹ ਹੈ, ਕੱਲ੍ਹ ਉਰੇ ਸਾਬਕਾ ਐਮਐਲਏ ਤੇ ਸਾਬਕਾ ਮਿਨਿਸਟਰ ਸਰਦਾਰ ਗੁਰਕੀਰਤ ਸਿੰਘ ਕੋਟਲੀ ਤੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਲੱਧੜ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ ਪੰਜਾਬ ਤੇ ਤੇ ਉਹਨਾਂ ਦੀ ਟੀਮ ਤੇ ਕਈ ਤਰ੍ਹਾਂ ਦੇ ਇਲਜ਼ਾਮਬਾਜ਼ੀ ਕੀਤੀ ਹੈ। ਤੇ ਮੈਂ ਕੋਟਲੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਦਸ ਸਾਲ ਉਰੇ ਐਮਐਲਏ ਰਹੇ ਹੋ, ਦਸ ਸਾਲ ਦੇ ਵਿੱਚ ਤੁਸੀਂ ਬਹੁਤ ਕੰਮ ਗਿਣਾਏ ਨੇ ਆਪਣੇ। ਸ਼ਹਿਰ ਦਾ ਹਾਲ ਜਾ ਕੇ ਦੇਖੋ ਤੁਸੀਂ, ਜਦ ਤੁਸੀਂ ਛੱਡ ਕੇ ਗਏ ਹੋ ਸ਼ਹਿਰ ਨੂੰ, ਲੋਕਾਂ ਨੇ ਤੁਹਾਨੂੰ ਬੁਰੀ ਤਰ੍ਹਾਂ ਹਰਾ- ਹਰਾਇਆ ਤੇ ਤੁਹਾਡੀ ਜ਼ਮਾਨਤ ਜ਼ਬਤ ਕਰਾਈ ਹੈ। ਉਹ ਤਾਂ ਹੀ ਕਰਾਈ ਹੈ ਨਾ, ਤੁਸੀਂ ਲੋਕਾਂ ਦੇ ਕੰਮ ਨਹੀਂ ਕੀਤੇ, ਲੋਕਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਪੂਰੇ ਨਹੀਂ ਉਤਰੇ। ਜਦ ਤਰਨਪ੍ਰੀਤ ਸਿੰਘ ਸੌਂਦ ਉਰੋਂ ਐਮਐਲਏ ਜਿੱਤੇ ਤੇ ਮੰਤਰੀ ਬਣੇ ਨੇ, ਉਹਨਾਂ ਨੇ ਸ਼ੁਰੂ ਤੋਂ ਹੀ ਉਹਨਾਂ ਦਾ ਇਹ ਰਿਹਾ ਵੀ ਸ਼ਹਿਰ ਸਾਫ਼ ਸੁਥਰਾ ਰਹੇ। ਮਿਊਨਿਸਪਲ ਕਮੇਟੀ ਦੇ ਵਿੱਚ ਕੁਛ ਹੁਣ ਸਮੇਂ ਤੋਂ ਕੁਛ ਤੋਂ ਜਦ ਤੋਂ ਮੈਂ ਆਇਆ, ਜਦ ਤੋਂ ਮੈਂ ਵੀ ਥੋੜ੍ਹਾ ਜਿਹਾ ਇਨ ਟੱਚ ਰਹਿਣਾ, ਮੇਰੀ ਪ੍ਰਧਾਨ ਨਾਲ ਇੱਕ ਦੋ ਵਾਰ ਮੀਟਿੰਗ ਵੀ ਹੋਈ ਹੈ। ਮੈਂ ਉਹਨੂੰ ਹਮੇਸ਼ਾ ਹੀ ਉਸਾਰੂ ਸੋਚ ਬਾਰੇ ਕਿਹਾ ਵੀ ਤੂੰ ਆਪਾਂ ਮਿਊਨਿਸਪਲ ਕਮੇਟੀ ਦੇ ਕੰਮ ਕਰੀਏ, ਸ਼ਹਿਰ ਦੇ ਕੰਮ ਕਰੀਏ, ਵੀ ਸਰਕਾਰਾਂ ਨਾਲ ਰਲ ਕੇ ਹੀ ਕੰਮ ਚੱਲਦੇ ਹੁੰਦੇ ਨੇ। ਗੁਰਕੀਰਤ ਸਿੰਘ ਕੋਟਲੀ ਨੇ ਇੱਕ ਗੱਲ ਕਹੀ ਆ ਵੀ ਹੁਣ ਤੱਕ ਸਰਕਾਰ ਦਾ ਕੋਈ ਪੈਸਾ ਨਹੀਂ ਆਇਆ। ਇੱਕ ਲੰਬੀ ਚੌੜੀ ਲਿਸਟ ਉਹਨਾਂ ਨੇ ਜੋ ਕਰੀ ਆ ਮਸ਼ੀਨਾਂ ਦੀ, ਹੋਰ ਦੀ, ਕਾਫੀ ਕੁਛ ਡਿਵੈਲਪਮੈਂਟ ਦੇ ਕੰਮਾਂ ਦੀ ਗੱਲ ਕਰੀ ਹੈ। ਦਸ ਸਾਲ ਗੁਰਕੀਰਤ ਸਿੰਘ ਕੋਟਲੀ ਉਰੇ ਬਤੌਰ ਐਮਐਲਏ ਵੀ ਰਹੇ, ਮੰਤਰੀ ਵੀ ਰਹੇ, ਇੰਡਸਟਰੀ ਮਿਨਿਸਟਰ ਵੀ ਰਹੇ। ਉਹਨਾਂ ਨੇ ਨਾ ਤਾਂ ਇੰਡਸਟਰੀ ਵਾਸਤੇ ਖੰਨੇ ਦੀ ਵਾਸਤੇ, ਨਾ ਪੰਜਾਬ ਦੀ ਇੰਡਸਟਰੀ ਵਾਸਤੇ ਕੁਛ ਕੀਤਾ। ਜੇ ਕੁਛ ਕੀਤਾ ਤਾਂ ਦੱਸ ਦੇਣ। ਤੇ ਸ਼ਹਿਰ ਵਾਸਤੇ ਕੁਛ ਨਹੀਂ ਕੀਤਾ। ਜਿਹੜੀਆਂ ਮਸ਼ੀਨਾਂ ਦੀ ਗੱਲ ਕਰਦੇ ਨੇ, ਇੱਕ ਵੀ ਮਸ਼ੀਨਰੀ ਉਹਨਾਂ ਦਾ ਹੀ ਪ੍ਰਧਾਨ ਰਿਹਾ ਪਹਿਲਾਂ ਵੀ, ਇੱਕ ਵੀ ਮਸ਼ੀਨਰੀ ਉਹਨਾਂ ਨੇ ਉਸ ਟਾਈਮ ਦੇ ਵਿੱਚ ਖੰਨੇ ਨੂੰ ਪ੍ਰੋਵਾਈਡ ਕਰਾਈ ਹੋਵੇ ਤਾਂ ਅਸੀਂ ਉਹ ਗੱਲ ਦੇ ਦੇਣਦਾਰ ਹਾਂ। ਇੱਕ ਜੇਸੀਬੀ ਤੋਂ ਲੈ ਕੇ ਉਦੋਂ ਬਾਅਦ ਇਹ ਸ਼ਹਿਰ ਨੂੰ ਮਿਲੀ ਹੈ, ਇੰਨੀਆਂ ਮਸ਼ੀਨਾਂ ਮਿਲੀਆਂ ਨੇ। ਉਹ ਕਹਿੰਦੇ ਬ- ਕੋਈ ਸਰਕਾਰ ਦਾ ਫੰਡ ਹੀ ਨਹੀਂ ਆਇਆ। ਪਹਿਲਾਂ ਤਾਂ ਮੈਂ ਪ੍ਰਧਾਨ ਜੀ ਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਮਿਊਨਿਸਪਲ ਕਮੇਟੀ ਕੋਲ ਬਿਨਾਂ ਪ੍ਰਾਪਰਟੀ ਟੈਕਸ ਤੋਂ ਕੋਈ ਸਿੱਧਾ ਫੰਡ ਨਹੀਂ ਹੈ। ਜਿੰਨਾ ਵੀ ਪੈਸਾ ਆਉਂਦਾ ਪੰਜਾਬ ਸਰਕਾਰ ਦਾ, ਜੀਐਸਟੀ ਦੇ ਵਿੱਚੋਂ ਕਟੌਤੀ ਕਰਕੇ ਉਰੇ ਪੈਸਾ ਆਉਂਦਾ, ਉਹਦੇ ਨਾਲ ਡਿਵੈਲਪਮੈਂਟ ਹੁੰਦੀ ਹੈ ਸ਼ਹਿਰ ਦੀ। ਉਹ ਸਾਰਾ ਪੈਸਾ ਪੰਜਾਬ ਸਰਕਾਰ ਦਾ ਹੈ। ਜੋ ਵੀ ਗ੍ਰਾਂਟਾਂ ਆਈਆਂ, ਜਿੰਨੀਆਂ ਮਸ਼ੀਨਰੀ ਆਈ ਹੈ, ਉਹ ਸਾਰੀ ਐਨ ਕੈਪ ਦੇ ਪੈਸੇ ਨਾਲ ਆਈ ਹੈ। ਮਿਊਨਿਸਪਲ ਕਮੇਟੀ ਦਾ ਉਹਦੇ ਵਿੱਚ ਕੋਈ ਫੰਡ ਨਹੀਂ ਹੈ। ਜੇ ਮਿਊਨਿਸਪਲ ਕਮੇਟੀ ਦਾ ਫੰਡ ਹੁੰਦਾ, ਉਹਦੇ ਜਿਹੜੇ ਐਸਟੀਮੇਟ ਨੇ ਮਿਊਨਿਸਪੈਲਿਟੀ ਮਿਊਨਿਸਪੈਲਿਟੀ ਵਿੱਚ ਪਾਸ ਹੁੰਦੇ। ਉਹ ਸਿਰਫ ਡੀਸੀ ਤੋਂ ਅਪਰੂਵਲ ਲੈ ਕੇ ਸਾਰੀ ਜਿੰਨੇ ਵੀ ਉਹ ਟੈਂਡਰ ਨੇ, ਐਨ ਕੈਪ ਦੇ ਟੈਂਡਰ ਨੇ, ਉਹ ਸਾਰੇ ਲੱਗਦੇ ਨੇ। ਕੁਝ ਮਿਊਨਿਸਪੈਲਿਟੀ ਦੀਆਂ ਜੋ ਗੱਲਾਂ ਨੇ, ਤਰ ਮੇਰੇ ਨਾਲ ਬੈਠੇ ਨੇ ਮੇਰੇ ਕਾਉਂਸਲਰ ਬ੍ਰਦਰ, ਤੁਹਾਨੂੰ ਪੌਂਪੀ ਜੀ ਵੀ ਦੱਸਣਗੇ ਪ੍ਰਧਾਨ ਬਾਰੇ ਜੋ ਕੁਝ ਦੱਸਣਾ। ਮੈਂ ਐ- ਮੰਤਰੀ ਸਾਹਿਬ ਦੀ ਗੱਲ ਕਰਨਾ ਚਾਹੁੰਦਾ। ਗੁਰਕੀਰਤ ਜੀ ਕਹਿੰਦੇ ਨੇ ਮੈਂ ਬਹੁਤ ਬਾ- ਸ਼ਹਿਰ ਦੇ ਕੰਮ ਕੀਤੇ ਨੇ। ਤੁਸੀਂ ਬਹੁਤ ਕੰਮ ਕੀਤੇ ਨੇ ਸ਼ਹਿਰ ਦੇ। ਤੁਸੀਂ ਖੰਨੇ ਸ਼ਹਿਰ ਨੂੰ ਸ਼ਰਾਬ ਦੀ ਫੈਕਟਰੀ ਦਿੱਤੀ ਹੈ। ਤੁਸੀਂ ਖੰਨੇ ਸ਼ਹਿਰ ਦੀ ਦਾਣਾ ਮੰਡੀ ਨੂੰ ਲੁੱਟਣ ਦਾ ਕੰਮ ਕੀਤਾ। ਤੁਸੀਂ ਖੰਨੇ ਸ਼ਹਿਰ ਦੇ ਵਿੱਚ ਭਿੰਦੇ ਵਰਗੇ, ਤਾਂ ਤੁਸੀਂ ਕਹਿੰਦੇ ਹੋ ਨਾ ਵੀ ਅੰਮ੍ਰਿਤਸਰੀਆ, ਪਨੀਤ ਅੰਮ੍ਰਿਤਸਰੀਆ, ਤੁਸੀਂ ਭਿੰਦੇ ਵਰਗੇ ਉਰੇ ਲਟੇਰੇ ਲ- ਲਿਆ ਕੇ ਬਿਠਾਏ ਨੇ, ਜਿਨ੍ਹਾਂ ਨੇ ਲਾਈਟਾਂ ਖਾ ਲੀਆਂ, ਵੀਹ ਕੁਛ ਖਾ ਲਏ ਸ਼ਹਿਰ ਦੇ। ਉਹ ਦੱਸੋ, ਹਜੇ ਵੀ ਮੈਨੂੰ ਲੱਗਦਾ ਦਸ ਤਨਖਾਹਾਂ ਮਿਊਨਿਸਪਲ ਕਮੇਟੀ ਦੇ ਵਿੱਚੋਂ ਪੈਲ ਕੰਸਟੀਚੁਐਂਸੀ ਵਿੱਚ ਜਾਂਦੀਆਂ ਹੋਣੀਆਂ ਨੇ। ਅਸੀਂ ਬਾਹਲੀਆਂ ਗੱਲਾਂ ਨੂੰ ਫੋਲਿਆ ਨਹੀਂ। ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ, ਤੁਸੀਂ ਕੁਛ ਨਹੀਂ ਕੀਤਾ ਸ਼ਹਿਰ ਦਾ। ਪ੍ਰਧਾਨ ਜੀ ਨੇ ਇੱਕ ਗੱਲ ਕਹੀ ਹੈ ਵੀ ਹਾਰੇ ਹੋਏ ਤੇ ਨਕਾਰੇ ਹੋਏ ਬੰਦੇ ਆ ਕੇ ਮਿਊਨਿਸਪੈਲਿਟੀ ਦੇ ਵਿੱਚ ਬਹਿ ਗਏ। ਤੇਰੇ ਨਾਲ ਜੋ ਬੈਠੇ ਨੇ, ਜ਼ਮਾਨਤਾਂ ਜ਼ਬਤ ਵਾਲੇ ਬੈਠੇ ਨੇ ਦੋਏ। ਦੋਵਾਂ ਦੀਆਂ ਸ਼ਹਿਰ ਦੇ ਵਿੱਚੋਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਨਕਾਰੇ ਹੋਏ ਜਿਨ੍ਹਾਂ ਦੀ ਜ਼ਮਾਨਤ ਜ਼ਬਤ ਹੋ ਜਾਏ ਉਹ ਹੁੰਦੇ ਨੇ। ਅਸੀਂ ਹਾਰੇ ਹੋਏ ਹਾਂ, ਅਸੀਂ ਥੋੜੀਆਂ ਬਹੁਤੀਆਂ ਵੋਟਾਂ ਤੇ ਹਾਰ ਗਏ, ਕੋਈ ਗੱਲ ਨਹੀਂ। ਪ੍ਰਧਾਨ ਜੀ, ਬੋਲਣ ਲੱਗੇ ਆਪਣੇ ਜੋ ਸ਼ਬਦ ਨੇ ਉਹਨਾਂ ਨੂੰ ਸੰਕੋਚ ਕੇ ਬੋਲਿਆ ਕਰੋ। ਬੋਲਣ ਨੂੰ ਸਾਡੇ ਕੋਲ ਵੀ ਬਹੁਤ ਕੁਝ ਹੈ। ਤੁਸੀਂ ਕਹਿੰਦੇ ਹੋ ਝੂਠੇ ਪਰਚੇ ਹੋ ਗਏ। ਅੱਜ ਵੀ ਗਲੀ, ਬੀਰੂ ਵਾਲੀ ਗਲੀ ਅੱਜ ਵੀ ਉੱਥੇ ਮੌਜੂਦ ਹੈ, ਜੇ ਉਹਦੇ ਵਿੱਚ ਇੱਕ ਵੀ ਇੱਟ ਲੱਗੀ ਹੋਵੇ। ਤੁਸੀਂ ਸ਼ਹਿਰ ਨੂੰ ਗੁੰਮਰਾਹ ਕਰ ਰਹੇ ਹੋ। ਤੁਸੀਂ ਪੁਲਾਂ ਦੇ ਥੱਲੇ ਕੂੜੇ ਦੇ ਏਡੇ ਏਡੇ ਡੰਪ ਲਾ ਕੇ ਤੁਸੀਂ ਸ਼ਹਿਰ ਦੀ ਤਰੱਕੀ ਕੀਤੀ ਹੈ? ਤੁਸੀਂ ਸ਼ਹਿਰ ਦੀ ਡਿਵੈਲਪਮੈਂਟ ਕੀਤੀ ਹੈ? ਕੋਈ ਲੰਘਦਾ ਸੀ ਸ਼ਹਿਰ ਦੇ ਰੂੜੀ ਦੇ ਵਿੱਚੋਂ ਸ਼- ਲੋਕ ਲੰਘਦੇ ਸੀ। ਬਹੁਤ ਕੰਮ ਹੋਏ ਨੇ ਸ਼ਹਿਰ ਦੇ। ਤੁਸੀਂ ਕੋਈ ਕੰਮ ਨਹੀਂ ਕੀਤਾ, ਤਾਂ ਹੀ ਤੁਹਾਨੂੰ ਲੋਕਾਂ ਨੇ ਨਕਾਰਿਆ। ਤੁਸੀਂ ਕਹਿੰਦੇ ਹੋ ਵੀ ਸਰਕਾਰ ਦੀ ਜਿੱਤ ਆ। ਤੁਸੀਂ ਮਿਊਨਿਸਪੈਲਿਟੀ ਚੋਣਾਂ ਦੇ ਵਿੱਚ ਲੋਕਡਾਊਨ ਦਾ ਆਟਾ ਜਮ੍ਹਾਂ ਕਰ ਕਰਕੇ ਮਿਊਨਿਸਪੈਲਿਟੀ ਦੀਆਂ ਚੋਣਾਂ ਦੇ ਵਿੱਚ ਵੰਡਿਆ। ਤੁਸੀਂ ਆਪਣੇ ਵਰਗਾ ਹਰੇਕ ਨੂੰ ਸਮਝਦੇ ਹੋ। ਇੱਕ ਝੂਠੀ ਗੱਡੀ ਉਰੋਂ ਭੇਜ ਕੇ ਉਹਦੇ ਵਿੱਚ ਆਟਾ ਰੱਖ ਕੇ ਤੁਸੀਂ ਸਾਡੇ ਮੰਤਰੀ ਸਾਹਿਬ ਨੂੰ ਬਦਨਾਮ ਕਰਨਾ ਚਾਹੁੰਦੇ ਹੋ। ਜਿਹੜੀ ਜਿੱਤ ਆ, ਕਾਂਗਰਸ ਦਾ ਲੱਕ ਟੁੱਟਿਆ ਪਿਆ। ਕਾਂਗਰਸ ਬਿਲਕੁਲ ਖਿੰਡੀ ਪਈ ਹੈ ਪੰਜਾਬ ਦੇ ਵਿੱਚ। ਕਾਂਗਰਸ ਦਾ ਕੋਈ ਆਧਾਰ ਨਹੀਂ ਹੈ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇਹ ਆਧਾਰ ਨਹੀਂ ਹੈ। ਉਰੇ ਤਾਂ ਸਾਡੀ ਸਰਕਾਰ ਸੀ, ਅਸੀਂ ਜਿੱਤ ਲਈ। ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਉੱਥੇ ਵੀ ਤਾਂ ਸੀਟ ਆਮ ਆਦਮੀ ਪਾਰਟੀ ਨੇ ਜਿੱਤੀ ਹੈ।
ਇਹ ਸਿਰਫ ਆਪਣੀ ਹਾਰ ਨੂੰ ਲੁਕਾਉਣ ਵਾਸਤੇ ਬੁਖਲਾਹਟ ਦੇ ਵਿੱਚ ਮਿਊਨਿਸਪੈਲਿਟੀ ਆਉਣੀ ਹੈ ਖੰਨੇ ਦੀ, ਅਸੀਂ ਡਟ ਕੇ ਲੜਨੀ ਹੈ, ਤੁਸੀਂ ਵੀ ਲੜਿਓ ਡਟ ਕੇ। ਤੁਸੀਂ ਹਰੇਕ ਚੋਣ ਤਾਂ ਹਾਰੇ ਹੋ, ਜਿੱਦਣ ਦੇ ਅਸੀਂ ਜਿੱਤੇ ਹਾਂ। ਕਿਹੜੀ ਚੋਣ ਜਿੱਤੇ ਹੋ ਤੁਸੀਂ? ਤੁਸੀਂ ਲੋਕਾਂ ਦੇ ਵਿੱਚ ਗਲਤ ਗੱਲਾਂ ਫੈਲਾ ਕੇ, ਪ੍ਰਧਾਨ ਕੋਈ ਕੰਮ ਨਹੀਂ ਕਰ ਰਿਹਾ ਮਿਊਨਿਸਪੈਲਿਟੀ ਦਾ, ਪੁਚਕਾਰ ਪੁਚਕੂਰ ਕੇ ਕੰਮ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਉਹ ਹਰੇਕ ਹਰੇਕ ਵਾਰ ਇਹੀ ਕੁਛ ਕਰਦਾ ਜਿਹੜਾ ਕੁਛ ਰਾਤ ਕੱਲ੍ਹ ਕੀਤਾ ਉਹਨੇ। ਕੱਲ੍ਹ ਸਵੇਰੇ ਮੇਰੀ ਪ੍ਰਧਾਨ ਨਾਲ ਗੱਲ ਵੀ ਹੋਈ ਹੈ ਵੀ ਟੈਂਡਰ ਲਾਈਏ ਹੋਰ। ਮੇਰੇ ਨਾਲ ਗੱਲ ਕਰਕੇ ਸ਼ਾਮ ਨੂੰ ਉਸਨੇ ਪ੍ਰੈਸ ਕਾਨਫਰੰਸ ਕਰਤੀ। ਉਹ ਯਾਰ ਇਹ ਗੱਲਾਂ ਨਹੀਂ ਹੈ, ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਸ਼ਹਿਰ ਦੇ ਕੰਮ ਕਰਨੇ ਚਾਹੀਦੇ ਨੇ। ਮੈਂ ਗੁਰਕੀਰਤ ਜੀ ਨੂੰ, ਮੇਰੇ ਬਹੁਤ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਰਾਜਨੀਤੀ ਕਰੋ, ਸਿੱਧੀ ਕਰੋ ਰਾਜਨੀਤੀ, ਲੋਕਾਂ ਦੇ ਕੰਮ ਕਰੋ। ਤੁਹਾਨੂੰ ਲੋਕਾਂ ਨੇ ਦਸ ਸਾਲ ਦਾ ਸਮਾਂ ਦਿੱਤਾ ਸੀ, ਉਹਦੇ ਵਿੱਚ ਕੰਮ ਕਰਦੇ। ਜੇ ਤੁਸੀਂ ਕੰਮ ਕੀਤੇ ਹੁੰਦੇ ਤਾਂ ਤੁਹਾਡੀ ਜ਼ਮਾਨਤ ਜ਼ਬਤ ਨਹੀਂ ਸੀ ਹੁੰਦੀ। ਮਿਊਨਿਸਪੈਲਿਟੀ ਬਾਰੇ ਪੌਂਪੀ ਜੀ ਦੱਸਣਗੇ, ਹੁਣ ਮਿਊਨਿਸਪੈਲਿਟੀ ਦੀ ਗੱਲ ਇਹਨਾਂ ਨਾਲ ਕਰੋ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬ- ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਨਿੱਕੇ ਜਿਹੇ ਸੱਦੇ ਤੇ ਅੱਜ ਇਹ ਕਵਰ ਕਰਨ ਆਏ ਹੋ। ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਆ, ਇਹ ਜੋ ਕੱਲ ਮਿਊਨਿਸਪੈਲਿਟੀ ਦੇ ਪ੍ਰਧਾਨ ਨੇ ਤੇ ਇੱਥੋਂ ਦੇ ਸਾਬਕਾ ਮੰਤਰੀ ਸਾਹਿਬ ਨੇ, ਐਮਐਲਏ ਸਾਹਿਬ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਕੀਤੀ ਹੈ, ਉਹਨਾਂ ਦਾ ਅਸੀਂ ਜੋ ਉਹਨਾਂ ਨੇ ਗੱਲਾਂ ਕਹੀਆਂ ਨੇ ਉਹਨਾਂ ਦਾ ਜਵਾਬ ਦੇਣ ਆਏ ਆ। ਸੋ ਜਵਾਬ ਤਾਂ ਕੀ ਆ, ਬੜੀ ਹਾਸੋਹੀਣੀ ਗੱਲ ਆ। ਉਹ ਚੀਕਾਂ ਮਾਰੀ ਜਾਂਦਾ ਲੱਦੜ, ਅਸੀਂ ਉਹਦੀਆਂ ਚੀਕਾਂ ਦਾ ਹੀ ਜਵਾਬ ਦੇਈ ਜਾਂਦੇ ਆ। ਐਵੇਂ ਰੋਈ ਜਾਂਦਾ, ਹਰ ਵੇਲੇ ਰੋਈ ਜਾਂਦਾ। ਉਹ ਮੈਂ ਸਟਾਰਟ ਕਰਦਾ, ਉਹ ਇੱਕ ਦ- ਖੇਡਦਾ ਹੁੰਦਾ ਦਲਿਤ ਕਾਰਡ ਜੀ, ਮੈਂ ਦਲਿਤ ਆ, ਮੇਰੇ ਨਾਲ ਧੱਕਾ ਹੋਇਆ, ਮੇਰੇ ਨਾਲ ਧੱਕਾ ਹੋਇਆ। ਉਹਦੇ ਉੱਤੇ ਦਲ ਅਹ ਲੱਦੜ ਦੇ ਉੱਤੇ ਦੋ ਪਰਚੇ ਹੋਏ ਨੇ, ਇੱਕ ਨੈਸ਼ਨਲ ਫਲੈਗ ਦਾ ਪਰਚਾ ਹੋਇਆ ਤੇ ਜਿਹੜਾ ਦੂਸਰਾ ਪਰਚਾ ਉਹ ਬੀਰੂ ਵਾਲੀ ਗਲੀ ਦਾ ਹੋਇਆ। ਤੁਸੀਂ ਸਾਰੇ ਪੱਤਰਕਾਰ ਬਹੁਤ ਸਮਝਦਾਰ ਹੋ, ਉਚਾ ਅਹ ਸੁਚਾਰੂ ਸੋਚ ਵਾਲੇ ਹੋ, ਉੱਚੀ ਸੋਚ ਵਾਲੇ ਹੋ। ਮੈਨੂੰ ਦੱਸੋ, ਨੈਸ਼ਨਲ ਫਲੈਗ ਦੀ ਅਸੀਂ ਰਿਸਪੈਕਟ ਨਹੀਂ ਕਰਨੀ? ਤੂੰ ਸਿਟੀ ਦਾ ਫਸਟ ਪਰਸਨ ਹੈ, ਸਲਾਮੀ ਲੈ ਰਿਹਾ ਹੈ, ਤੂੰ ਉੱਥੇ ਨੈਸ਼ਨਲ ਫਲੈਗ ਨੂੰ ਦੇਖਣਾ ਨਹੀਂ? ਨੈਸ਼ਨਲ ਫਲੈਗ ਕਿਸ ਪੁੱਠਾ ਲਟਕ ਰਿਹਾ, ਸਿੱਧਾ ਲਟਕ ਰਿਹਾ? ਨਿਊਜ਼ ਪੇਪਰ ਦੇ ਵਿੱਚ ਨਿਊਜ਼ ਲੱਗੀਆਂ ਨੇ, ਇੱਕ ਤਾਂ ਹੋਵੇ ਕਿਸੇ ਨੇ ਜਾ ਕੇ ਧੱਕੇ ਨਾਲ ਪਰਚਾ ਪਾਤਾ ਹੋਵੇ, ਸਾਰੇ ਪੇਪਰਾਂ 'ਚ ਨਿਊਜ਼ ਲੱਗੀਆਂ ਨੇ, ਕਵਰ ਹੋਇਆ। ਤੇ ਜਦੋਂ ਤੂੰ ਕਿਸੇ ਚੀਜ਼ ਦਾ, ਕਿਸੇ ਅਦਾਰੇ ਦਾ ਪ੍ਰਮੁੱਖ ਆ, ਤਾਂ ਉਹਦੀ ਜਵਾਬਦੇਹੀ ਤੇਰੀ ਬਣਦੀ ਹੈ। ਤੇ ਉਹਦੇ ਵਿੱਚ ਜੇ ਨੈਸ਼ਨਲ ਫਲੈਗ ਤੇ ਪਰਚਾ ਹੋ ਗਿਆ, ਮੇਰਾ ਇੱਕ ਪੱਤਰਕਾਰ ਭਾਈਚਾਰੇ ਨੂੰ ਇੱਕ ਮੇਰੀ ਅਪੀਲ ਆ, ਸ਼ਹਿਰ ਨੂੰ ਅਪੀਲ ਆ ਕਿ ਇਹੋ ਜਿਹੇ ਬੰਦੇ ਨੂੰ ਤਾਂ ਚੌਂਕ 'ਚ ਖੜਾ ਕੇ ਪੁੱਛੋ ਵੀ ਤੂੰ ਇੰਨਾ ਮਾੜਾ ਕੰਮ ਕੀਤਾ ਤੇ ਉਹ ਤੋਂ ਬਾਅਦ ਤੂੰ ਰੋਈ ਤੁਰੀ ਜਾਂਦਾ ਵੀ ਮੇਰੇ ਤੇ ਪਰਚਾ ਹੋ ਗਿਆ, ਪਰਚਾ ਹੋ ਗਿਆ। ਦੂਜਾ ਹੋਇਆ ਉਹ ਤੇ ਕਰਪਸ਼ਨ ਦਾ ਪਰਚਾ ਬੀਰੂ ਦੀ ਗਲੀ ਵਾਲਾ। ਅੱਜ ਵੀ ਆਪਾਂ ਚੱਲਦੇ ਆਪਾਂ ਉੱਥੋਂ ਕਿੰਨੀ ਵਾਰ ਕਵਰ ਕਰ ਲਿਆ, ਮੈਨੂੰ ਦੱਸੋ ਕੀ ਉਹ ਗਲੀ ਬਣੀ ਹੈ?
ਆ ਸਾਡਾ ਉਹਦੇ ਵਿੱਚ ਕੀ ਰੋਲ ਹੈ? ਇਹਨਾਂ ਦੀ ਸਰਕਾਰ ਸੀ, ਇਹਨਾਂ ਦੇ ਕਾਉਂਸਲਰ ਨੇ ਕੰਪਲੇਂਟ ਕੀਤੀ ਹੈ ਕਿ ਉੱਥੇ ਕਰਪਸ਼ਨ ਹੋ ਗਈ ਹੈ। ਉਹ ਕਰਪਸ਼ਨ ਤੋਂ ਬਾਅਦ ਜਦੋਂ ਗੱਲ ਬਾਹਰ ਨਿਕਲੀ ਤੇ ਬਾਅਦ ਦੇ ਵਿੱਚ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਵੀ ਉਹ ਤਾਂ ਇਹਨਾਂ ਦੀ ਆਪਸੀ ਵੰਡ ਵੰਡ ਦਾ ਕੋਈ ਰੌਲਾ ਸੀ। ਇਹਨਾਂ ਦੇ ਕਾਉਂਸਲਰ ਕੰਪਲੇਂਟ ਕਰਦਾ, ਉਸ ਕੰਪਲੇਂਟ ਦੇ ਉੱਤੇ ਜਦੋਂ ਸਰਕਾਰ ਨੇ ਉਹ ਵੈਰੀਫਾਈ ਕੀਤਾ ਤਾਂ ਵੈਰੀਫਾਈ ਦੇ ਵਿੱਚ ਉਹ ਗਲਤ ਨਿਕਲਿਆ, ਉੱਥੇ ਕਰਪਸ਼ਨ ਹੋਈ ਆ ਤੇ ਉਹ ਪਰਚਾ ਹੋ ਗਿਆ। ਬਾਕੀ ਜਿਹੜੀਆਂ ਇਹਦੀਆਂ ਕੋਈ ਚੱਲਦੀਆਂ ਹੋਣੀਆਂ ਨੇ, ਇਨਕੁਆਇਰੀਆਂ ਚੱਲਦੀਆਂ ਹੋਣੀਆਂ, ਉਹਦੇ ਬਾਰੇ ਇਹ ਦੱਸ ਸਕਦਾ, ਦੋ ਪਰਚੇ ਨੇ, ਦੋ ਪਰਚਿਆਂ ਦੇ ਵਿੱਚੋਂ ਸਾਰੇ ਸ਼ਹਿਰ ਨੂੰ ਪੁੱਛਦੇ ਆ, ਤੁਹਾਨੂੰ ਕਹਿੰਦੇ ਆ, ਦੱਸੋ ਇਹਦੇ ਵਿੱਚੋਂ ਕਿਹੜੀ ਚੀਜ਼ ਗਲਤ ਆ। ਕਰਪਸ਼ਨ ਆ ਤਾਂ ਉਹਦਾ ਪਰਚਾ ਹੋਊਗਾ, ਨੈਸ਼ਨਲ ਫਲੈਗ ਦੀ ਰਿਸਪੈਕਟ ਨਹੀਂ ਕਰੋਗੇ ਤਾਂ ਪਰਚਾ ਹੋਊਗਾ।
ਪ੍ਰੈਸ ਮੌਕੇ ਤੇ।
ਉੱਥੇ ਸਾਰਾ ਕਵਰ ਕੀਤਾ ਵਾ। ਸੋ ਆਪਾਂ ਬਾਰ-ਬਾਰ ਉਹੀ ਗੱਲਾਂ ਕਰਕੇ ਸ਼ਹਿਰ 'ਚ ਇੱਕ ਟਰੰਪ ਕਾਰਡ ਖੇਡੀਏ ਜੀ, ਮੈਂ ਦਲਿਤ ਆ, ਮੇਰੇ ਨਾਲ ਆਏਂ ਹੋ ਗਿਆ, ਮੇਰੇ ਨਾਲ ਆਏਂ ਹੋ ਗਿਆ। ਇੱਕ ਉੱਥੇ ਗੱਡੀ ਦਾ ਸਵਾਲ ਹੋਇਆ ਸੀ ਵੀ ਮੇਰੀ ਗੱਡੀ ਖੋਹ ਲਈ। ਇਹਨਾਂ ਨੂੰ ਪੁੱਛਿਓ ਵੀ ਹਾਈ ਕੋਰਟ ਦੇ ਵਿੱਚੋਂ ਇਹਨਾਂ ਨੇ ਵਾਪਸ ਕਿਉਂ ਲਿੱਤੀ ਹੈ ਜਿਹੜੀ ਗੱਡੀ ਬਾਰੇ ਰਿਟ ਪਾਈ ਸੀ। ਮਿਊਨਿਸਪਲ ਐਕਟ ਦੇ ਵਿੱਚ ਕਿਤੇ ਵੀ ਗੱਡੀ ਨਹੀਂ ਹੈਗੀ, ਪ੍ਰਧਾਨ ਨੂੰ ਗੱਡੀ ਦੇਣਾ ਕੋਈ ਜ਼ਰੂਰੀ ਨਹੀਂ ਹੈਗਾ। ਜਿਹੜੀ ਗੱਡੀ ਹੁੰਦੀ ਆ ਈਓ ਦੇ ਨਾਂ ਤੇ ਹੁੰਦੀ ਹੈ, ਈਓ ਨੇ ਉਹਦਾ ਗੱਡੀ ਦੇਖਣੀ ਹੁੰਦੀ ਹੈ, ਗੱਡੀ ਚਲਾਉਣੀ ਹੁੰਦੀ ਹੈ। ਸੋ ਇਸ ਕਰਕੇ ਸੋਚ ਉੱਚੀ ਕਰੋ ਤਾਂ ਤੁਹਾਨੂੰ ਪਤਾ ਲੱਗੇ। ਮੈਨੂੰ ਫਿਰ ਤਾਂ ਹੀ ਲੱਗਦਾ ਵੀ ਜਦੋਂ ਇਹ ਪ੍ਰਧਾਨ ਬਣੇ ਸੀ ਨਾ, ਤਾਂ ਹੀ ਛੁੱਟੀ ਤੇ ਭੇਜਤੇ ਸੀਗੇ ਨਾਲ ਦੀ ਨਾਲ ਪ੍ਰਧਾਨ ਬਣਾਉਂਦੇ, ਕਿ ਇਹਨਾਂ ਨੂੰ ਮਾੜਾ ਮੋਟਾ ਪਤਾ ਤਾਂ ਲੱਗੇ ਵੀ ਕਿਵੇਂ ਪ੍ਰਧਾਨਗੀ ਕਰਨੀ ਹੈ, ਕਿਵੇਂ ਸ਼ਹਿਰ ਨੂੰ ਚਲਾਉਣਾ। ਇਹਨਾਂ ਨੂੰ ਤਾਂ ਬੇਸਿਕ ਨੌਲੇਜ ਹੀ ਨਹੀਂ ਹੈਗੀ। ਕੱਲ੍ਹ ਇੱਕ ਬੜੀ ਲਿਸਟ ਦਿੱਤੀ ਹੈ ਇਹਨਾਂ ਨੇ ਐਨ ਕੈਪ ਦੀ ਦੇ ਸਮਾਨ ਦੀ ਆ, ਲਿਸਟ ਮੇਰੇ ਕੋਲ ਵੀ ਆ, ਜਿਹੜੀ ਲਿਸਟ ਉੱਥੇ ਗਿਣਾਈ ਗਈ ਹੈ। ਇਹਨਾਂ ਨੂੰ ਪੁੱਛਿਆ ਜਾਵੇ ਵੀ ਜਿਹੜੀ ਸਵੀਪਿੰਗ ਮਸ਼ੀਨ ਹੈ ਜੀ, ਇਹਨਾਂ ਦਾ ਕੀ ਰੋਲ ਆ? ਮੰਤਰੀ ਸਾਹਿਬ ਨੇ ਅਫਸਰਾਂ ਨਾਲ ਮੀਟਿੰਗ ਕੀਤੀ ਆ, ਸਮੋਕ ਟਾਵਰ ਲੱਗਿਆ, ਇਹਨਾਂ ਦਾ ਕੀ ਰੋਲ ਆ? ਮੰਤਰੀ ਸਾਹਿਬ ਨੇ ਅਫਸਰਾਂ ਨਾਲ ਮੀਟਿੰਗ ਕੀਤੀ, ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਰਿਕੁਆਇਰਮੈਂਟ ਆ। ਉਹ ਰਿਕੁਆਇਰਮੈਂਟ ਤੋਂ ਬਾਅਦ ਉਹਨਾਂ ਨੇ ਉਹ ਰਿਕੁਆਇਰਮੈਂਟ ਪੂਰੀ ਕਰਵਾਈ ਆ। ਡੀਸੀ ਸਾਹਿਬ ਨੂੰ ਨਾਲ ਲਿੱਤਾ, ਡੀਸੀ ਤੋਂ ਬਾਅਦ ਡਾਇਰੈਕਟਰ ਨੂੰ ਲਿੱਤਾ, ਡਾਇਰੈਕਟਰ ਤੋਂ ਬਾਅਦ ਜਿਵੇਂ ਮੀਟਿੰਗ ਪ੍ਰੋਸੈਸ ਚੱਲਦਾ ਉਹ ਪ੍ਰੋਸੈਸ ਆਉਣਾ। ਉਹ ਸਾਡੀ ਬਦਕਿਸਮਤੀ ਆ ਕਿ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਇਹ ਆ ਕਿ ਟੈਂਡਰ ਲਾਉਣ ਲੱਗੇ ਇਸ ਬੰਦੇ ਦੀ ਲੋੜ ਪੈਂਦੀ ਆ। ਇਹਦੇ ਵਿੱਚ ਦੱਸੋ ਕਿਹੜਾ ਹਾਊਸ ਦੇ ਵਿੱਚ ਕਿਹੜਾ ਮਤਾ ਪਿਆ ਸੀਗਾ? ਸ਼ਹਿਰ ਨੂੰ ਗੁੰਮਰਾਹ ਕਰ ਰਿਹਾ। ਜਿਹੜੀਆਂ ਲਾਈਟਾਂ ਲੱਗੀਆਂ ਨੇ ਉਹਦੇ ਵਿੱਚ ਦੱਸੋ ਜੀ ਕੀ ਮਤਾ ਪਿਆ ਸੀਗਾ? ਇੱਕ ਮਤਾ ਦੱਸ ਦੇਵੇ ਵੀ ਕਿ ਮੈਂ ਹਾਊਸ 'ਚ ਮਤਾ ਮਤਾ ਪਿਆ ਸੀ ਉਸ ਚੀਜ਼ ਬਾਰੇ। ਉਹ ਤਾਂ ਜਿਹੜੀ ਐਨ ਕੈਪ ਦੀ ਗ੍ਰਾਂਟ ਆ ਉਹ ਐਨ ਕੈਪ 'ਚ ਹੀ ਆਊਗੀ ਜੀ, ਉਹਦੇ ਤਾਂ ਇਹਦੇ ਨਾਲ ਕੋਈ ਮਤਲਬ ਹੀ ਨਹੀਂ, ਕੰਸਰਨ ਹੀ ਨਹੀਂ ਹੈਗਾ। ਦੂਜੀ ਰਹੀ ਡਿਵੈਲਪਮੈਂਟ ਦੀ ਗੱਲ, ਪ੍ਰੋਫੈਸਰ ਕਲੋਨੀ ਦੇ ਇਹ ਪਹਿਲਾ ਹੋਊਗਾ ਪ੍ਰਧਾਨ ਜੀ, ਇਤਿਹਾਸ ਫੋਲ ਲਿਓ ਕਿਸੇ ਸ਼ਹਿਰ ਦਾ, ਜਿਹੜਾ ਟੈਂਡਰਾਂ ਦੇ ਖਿਲਾਫ ਆਪ ਪਹੁੰਚਿਆ ਹੋਵੇ ਹਾਈ ਕੋਰਟ ਦੇ ਵਿੱਚ ਵੀ ਟੈਂਡਰ ਨਹੀਂ ਲੱਗਣੇ ਜੀ, ਪ੍ਰੋਫੈਸਰ ਕਲੋਨੀ ਦੇ ਮੈਂ ਟੈਂਡਰ ਨਹੀਂ ਲੱਗਣ ਦੇਣੇ। ਜਦੋਂ ਤੂੰ ਟੈਂਡਰ ਲਾਏ ਨਹੀਂ, ਤੇਰਾ ਉਹਦੇ ਵਿੱਚ ਕੋਈ ਰੋਲ ਹੀ ਨਹੀਂ ਬਣਦਾ। ਅਫਸਰਾਂ ਨੇ ਲਾਏ ਨੇ, ਅਫਸਰਾਂ ਦੀ ਜਵਾਬਦੇਹੀ ਆ। ਪ੍ਰੋਫੈਸਰ ਕਲੋਨੀ ਦੇ ਟੈਂਡਰ ਰੁਕਾਉਣ ਲਈ ਇਹ ਬੰਦਾ ਹਾਈ ਕੋਰਟ ਚਲਿਆ ਗਿਆ। ਸੋ ਸਮਰੱਥ ਹੈ, ਸਾਰੇ ਪਾਸਿਓਂ ਸਮਰੱਥ ਆ, ਵਧੀਆ। ਮੇਰੇ ਖਿਆਲ ਚ ਇਹਦੀ ਆੜ੍ਹਤ ਵੀ ਆ ਉੱਥੇ ਦਾਣਾ ਮੰਡੀ ਦੇ ਵਿੱਚ, ਜਾਂ ਉੱਥੇ ਦੁਕਾਨ ਤੇ ਬੈਠਦਾ, ਕੁਛ ਨਾ ਕੁਛ ਤਾਂ ਹੋਣਾ ਹੀ ਆ। ਚਲੋ, ਸੋ ਗੱਡੀ ਇਹਦੇ ਕੋਲ ਆਪਣੀ ਵੀ ਹੈ, ਐਵੇਂ ਰੋਈ ਜਾਣਾ। ਫਿਰ ਉਹ ਕਿਉਂ ਕੋਰਟ ਦੇ ਵਿੱਚੋਂ ਕੇਸ ਵਾਪਸ ਕਿਉਂ ਲਿੱਤਾ ਜੀ? ਇਹ ਜਿਹੜੇ ਕੰਮ ਨੇ ਸਾਰੇ ਮੰਤਰੀ ਸਾਹਿਬ ਨੇ ਕਰਾਏ ਨੇ, ਗ੍ਰਾਂਟ ਸੈਂਟਰ ਗਵਰਨਮੈਂਟ ਦੀ ਆ। ਇੱਕ ਮੈਨੂੰ ਹੋਰ ਨਹੀਂ ਸਮਝ ਆਉਂਦੀ ਕਿ ਕਹਿੰਦੇ ਨਹੀਂ ਦੱਸੋ ਕਿੱਥੋਂ ਪੈਸੇ ਲੈ ਕੇ ਆਏ ਹੋ। ਮਿਊਨਿਸਪਲ ਕਮੇਟੀ Khanna ਨੂੰ ਕੋਈ ਫੰਡ ਵਾਇਆ ਸ਼ਿਮਲਾ ਹੋ ਕੇ ਆਉਂਦਾ?
ਵੀ ਜਿਹੜੀ ਕਾਂਗਰਸ ਦੀ ਜਿਹੜੀ ਸਰਕਾਰ ਆ, ਉਹ ਫੰਡਿੰਗ ਕਰਦੀ ਹੈ। ਪੰਜਾਬ ਦੀ ਜੇ ਗਵਰਨਮੈਂਟ ਨੇ ਕੋਈ ਰਿਕੁਆਇਰਮੈਂਟ ਆ, ਕੁਝ ਲੈਣਾ ਤਾਂ ਸੈਂਟਰ ਗਵਰਨਮੈਂਟ ਤੋਂ ਹੀ ਲੈਣਾ। ਸੈਂਟਰ ਗਵਰਨਮੈਂਟ ਤੋਂ ਲੈਣਾ ਕਿ ਜਾ ਕੇ ਅਮਰੀਕਾ ਤੋਂ ਲੈਣਗੇ? ਤੇ ਜੇ ਕਹਿਣ ਜੀ ਉਹ ਫੰਡ ਆਪਸ ਦੇ ਵਿੱਚ ਕੋਲੈਬੋਰੇਸ਼ਨ ਆ, ਜੋ ਆਪਾਂ ਇੱਥੋਂ ਟੈਕਸ ਪੇ ਕਰਦੇ ਆ ਉਹੀ ਸਿਟੀ ਨੂੰ ਵਾਪਸ ਮੁੜਦਾ, ਉਹਦਾ ਇੱਕ ਮੈਥਡ ਬਣਿਆ ਹੋਇਆ। ਆਪਾਂ ਬਾਰ-ਬਾਰ ਇਹ ਚੀਜ਼ਾਂ ਨੂੰ ਕਿਉਂ ਰੋਜ਼ੇ ਲੈ ਕੇ ਬੈਠ ਜਾਂਦੇ ਹੋ, ਰੋਜ਼ੇ ਲੈ ਕੇ ਬੈਠ ਜਾਂਦੇ ਹੋ? ਸੋ ਰੋ ਨਾ, ਜਿਹੜੀਆਂ ਚੀਜ਼ਾਂ ਨੇ ਇਹਨਾਂ ਚੀਜ਼ਾਂ ਤੇ ਕੰਮ ਕਰੋ। ਇੱਕ ਮੈਨੂੰ ਹੋਰ ਦੱਸਿਓ, ਇੱਥੋਂ ਐਮਪੀ ਸਾਹਿਬ ਨੇ ਕਾਂਗਰਸ ਦੇ, ਮੰਤਰੀ ਸਾਹਿਬ ਤਾਂ ਲੈ ਆਏ ਮਸ਼ੀਨਾਂ ਜੀ, ਕੈਂਬੀ ਲਿਆਏ, ਸਵੀਪਿੰਗ ਮਸ਼ੀਨ ਲਿਆਏ, ਸਮੋਕ ਗਨ ਲਿਆਏ, ਸਮੋਕ ਟਾਵਰ ਲਿਆਏ, ਉਹਨਾਂ ਦਾ ਵਿਜ਼ਨ ਸੀ। ਅੱਛਾ, ਇਹਨਾਂ ਦੇ ਐਮਪੀ ਸਾਹਿਬ ਦਾ ਕੀ ਵਿਜ਼ਨ ਸੀ? ਇਹਨਾਂ ਨੇ ਕੀ ਲਿੱਤਾ ਜੀ? ਬੈਂਚ ਉਹ ਨਾ ਲੈ ਕੇ ਆਏ। ਖੰਨੇ ਲਈ ਸਿਰਫ ਐਮਪੀ ਸਾਹਿਬ ਦੀ ਇੱਕ ਦੇਣ ਹੈ ਬੈਂਚ ਜਾਂ ਖੰਨੇ ਦੇ ਰੇਲਵੇ ਸਟੇਸ਼ਨ ਦਾ ਨਾਸ ਕਰਨ। ਮੈਂ ਤੱਥਾਂ ਤੇ ਗੱਲ ਕਰਦਾ, ਜਿੱਥੇ ਮਰਜ਼ੀ ਬੈਠ ਜਾਣ ਜੀ, ਤੱਥ ਤੇ ਗੱਲ ਕਰ ਲੈਣ, ਦੱਸ ਦੋ, ਇਹ ਦੱਸ ਦੇਣ ਵੀ ਐਮਪੀ ਸਾਹਿਬ ਨੇ ਕਿਹੜਾ ਜੀ ਇੱਕ ਕਰੋੜ ਰੁਪਈਆ ਲਾਤਾ, ਕੀ ਲੈ ਕੇ ਆਏ ਨੇ ਸੈਂਟਰ ਤੋਂ। ਇਹਨਾਂ ਦੀ ਸੋਚ ਹੀ ਨਹੀਂ, ਵਿਜ਼ਨ ਹੀ ਨਹੀਂ ਹੈਗਾ ਜੀ ਇਹਨਾਂ ਦਾ ਕੋਈ। ਜਿਹੜੇ ਬੰਦੇ ਦਾ ਵਿਜ਼ਨ ਹੈ ਉਹਦੀਆਂ ਲੱਤਾਂ 'ਚ ਰੋੜੇ ਪਾਉਂਦੇ ਨੇ, ਡਿੱਕੇ ਪਾਉਂਦੇ ਨੇ ਵੀ ਕਿਵੇਂ ਨਾ ਕਿਵੇਂ ਉਹ ਕੰਮ ਕਰ ਦੇਵੇ। ਸੋ ਕੱਲ ਜਿਹੜੀ ਸ਼ਬਦਾਵਲੀ ਵਰਤੀ ਗਈ ਹੈ, ਬੜਾ ਉਹਦਾ ਮਿਆਰ ਗਿਰਿਆ ਹੋਇਆ ਸੀਗਾ। ਅੱਜ ਦੀ ਜਿਹੜੀ ਇਹ ਆ, ਇਹ ਬੜੀ ਉਹ ਕੱਲ ਹੰਕਾਰੀ ਸੋਚ ਸੀ, ਜਿਵੇਂ ਹੰਕਾਰਿਆ ਬੰਦਾ ਬੋਲਦਾ ਹੁੰਦਾ ਨਾ, ਮੈਂ ਐਂ ਕਰਤਾ, ਐਂ ਕਰਤਾ, ਤੂੰ ਥੋੜਾ ਕੀਤਾ, ਜੋ ਕੀਤਾ ਹਾਊਸ ਨੇ ਕੀਤਾ। ਅੱਜ ਤੱਕ ਸਾਰਾ ਹਾਊਸ ਮਿੰਨਤਾਂ ਕਰਦਾ ਰਿਹਾ ਵੀ ਸਾਡੇ ਐਸਟੀਮੇਟ ਪਾ ਦਿਓ, ਐਸਟੀਮੇਟ ਪਾ ਦਿਓ, ਰੋਜ਼ ਦਾ ਹਾਊਸ ਦੇ ਵਿੱਚ ਰੌਲਾ ਪੈਂਦਾ। ਇਹ ਤੋਂ ਮੀਟਿੰਗ ਨਹੀਂ ਰੱਖ ਹੁੰਦੀ, ਹਰ ਮਹੀਨੇ ਦੇ ਵਿੱਚ ਇੱਕ ਉਹਨੇ ਮੀਟਿੰਗ ਰੱਖਣੀ ਹੁੰਦੀ ਆ ਪ੍ਰਧਾਨ ਨੇ ਸ਼ਹਿਰ ਦੀਆਂ ਸਮੱਸਿਆਵਾਂ ਲਈ, ਡਿਵੈਲਪਮੈਂਟ ਲਈ। ਇਸ ਬੰਦੇ ਨੇ ਦੱਸੋ ਕਿਹੜੇ ਮਹੀਨੇ 'ਚ ਰੋਜ਼ ਮੀਟਿੰਗ ਰੱਖੀ ਹੈ? ਤਿੰਨ ਤਿੰਨ ਚਾਰ ਚਾਰ ਮਹੀਨੇ ਨਿਕਲ ਜਾਂਦੇ ਨੇ, ਇਸ ਬੰਦੇ ਤੋਂ ਕਦੇ ਮੀਟਿੰਗ ਨਹੀਂ ਰੱਖ ਹੋਈ। ਸੋ ਇਹ ਗੱਲਾਂ ਨੇ ਕੱਲ ਸ਼ਹਿਰ ਨੂੰ ਟੋਟਲੀ ਗੁੰਮਰਾਹ ਕੀਤਾ ਗਿਆ। ਗੁੰਮਰਾਹ ਦੇ ਨਾਲ ਉਹ ਬਣਾਇਆ ਗਿਆ ਜੀ ਅਸੀਂ ਸ਼ਹਿਰ ਲਈ ਆਹ ਕੀਤਾ, ਆਹ ਕੀਤਾ, ਸ਼ਹਿਰ ਲਈ ਇਹਨਾਂ ਨੇ ਕੁਝ ਨਹੀਂ ਕੀਤਾ ਸਵਾ ਅੜਿੱਕੇ ਪਾਉਣ ਤੋਂ। ਜਿਹੜੀ ਮਸ਼ੀਨ ਦੀ ਗੱਲ ਕਰਦੇ ਨੇ ਵੀ ਕੈਂਬੀ ਮਸ਼ੀਨ ਉੱਥੇ ਸੀਵਰ ਦੀ ਸਫਾਈ ਲਈ ਡੀਸਿਲਟਿੰਗ ਨਹੀਂ, ਮਸ਼ੀਨ ਆ ਗਈ ਜੀ ਛੇ ਜੂਨ, ਛੇ ਜਾਂ ਸੱਤ ਜੂਨ ਨੂੰ ਮਸ਼ੀਨ ਮੰਗਾਈ ਮੰਤਰੀ ਸਾਹਿਬ ਨੇ, ਜਦੋਂ ਸ਼ਹਿਰ 'ਚ ਤਰਾਹ ਤਰਾਹ ਹੋ ਗਈ ਵੀ ਸ਼ਹਿਰ ਸੀਵਰ ਦਾ ਪ੍ਰੋਬਲਮ ਆ, ਲੋਕ ਉੱਥੋਂ ਰੌਲਾ ਪਾਉਣ ਲੱਗ ਗਏ। ਜਦੋਂ ਮਸ਼ੀਨ ਮੰਗਾ ਲਈ ਤਾਂ ਉੱਥੇ ਆਪਣੇ ਕਾਉਂਸਲਰ ਭੇਜੇ ਜੀ, ਉੱਥੇ ਰੌਲਾ ਰੱਪਾ ਹੋ ਹੱਲਾ ਹੋਇਆ, ਮਸ਼ੀਨ ਵਾਪਸ ਮੁੜ ਗਈ। ਉਸ ਟਾਈਮ ਇਹਨਾਂ ਦੇ ਕਾਉਂਸਲਰ ਦਾ ਉੱਥੇ ਬਿਆਨ ਸੀ ਜੀ ਪੈਂਤੀ ਧਾਰਾ ਲੱਗੀ ਆ, ਇਹਨਾਂ ਨੂੰ ਪੈਂਤੀ ਬਾਰੇ ਨੌਲੇਜ ਹੀ ਨਹੀਂ। ਛੇ ਤਰੀਕ ਦਾ ਰੌਲਾ ਪੈ ਰਿਹਾ, ਸਤਾਰਾਂ ਨੂੰ ਪੈਂਤੀ ਲਾ ਰਹੇ ਨੇ। ਪੈਂਤੀ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ ਐਮਰਜੈਂਸੀ ਹੈ, ਜੇ ਕਿਸੇ ਦੇ ਸਾਈਨ ਨਹੀਂ ਸੀ ਅਫਸਰਾਂ ਨੂੰ ਤਲਬ ਕਰਨਾ ਚਾਹੀਦਾ ਸੀ, ਉਰੇ ਬੁਲਾਉਣਾ ਚਾਹੀਦਾ ਸੀ। ਜਾਂ ਪ੍ਰਧਾਨ ਜੀ ਜਿਵੇਂ ਗਲੀਆਂ 'ਚ ਆਪਣੇ ਸਕੂਟਰ ਦੇਖ ਲੈਂਦੇ ਹੁੰਦੇ ਨੇ, ਕੋਈ ਨਹੀਂ ਪ੍ਰਧਾਨ ਬਣੇ ਨੇ, ਸਕੂਟਰ ਤੇ ਜਾਏ ਹੁੰਦੇ, ਸਾਈਨ ਕਰਾ ਲਿਆਉਂਦੇ ਜਾ ਕੇ, ਆਪਣੇ ਸਾਈਨ ਕਰਾਉਂਦੇ। ਪੈਂਤੀ ਦਾ ਮਤਲਬ ਸੀ ਸ਼ਹਿਰ ਨੂੰ ਬਹੁਤ ਬੜੀ ਵਿਪਤਾ ਦੇ ਵਿੱਚ ਹੈ, ਇਸ ਨੂੰ ਕੀ ਹੱਲ ਕੀਤਾ ਜਾਵੇ। ਪੈਂਤੀ ਦਾ ਇਹ ਮਤਲਬ ਨਹੀਂ ਹੁੰਦਾ ਕਿ ਛੇ ਤਰੀਕ ਦੀ ਮਸ਼ੀਨ ਲੱਗੀ ਵੀ ਆਪਾਂ ਸਤਾਰਾਂ ਨੂੰ ਪੈਂਤੀ ਤੇ ਸਾਈਨ ਕਰਦੇ ਹਾਂ। ਪੈਂਤੀ ਤੇ ਸਾਈਨ ਨਹੀਂ ਕੀਤੇ, ਉਹ ਡੰਡਾ ਦੇ ਕੇ ਕਰਾਏ ਗਏ ਨੇ ਵੀ ਜਾਂ ਕਰੋ। ਉਹ ਕਹਿੰਦੇ ਸੀ ਅਸੀਂ ਮੰਤਰੀ ਸਾਹਿਬ ਤੋਂ ਨਹੀਂ ਕੰਮ ਹੋਣ ਦੇਣਾ। ਸੋ ਇੰਨੀ ਮਾੜੀ ਛੋਟੀ ਸੋਚ ਦੇ ਬੰਦੇ ਨੇ ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ, ਹਾਰੇ ਹੋਏ ਨਕਾਰੇ ਹੋਏ, ਇਹ ਕਿਸੇ ਨੂੰ ਭਵਿੱਖ ਦਾ ਕੀ ਪਤਾ ਜੀ। ਬੋਲਣ ਦੀ ਬਿਲਕੁਲ ਫਸਟ ਪਰਸਨ ਸ਼ਹਿਰ ਦੇ ਉਹ, ਬੋਲਣ ਬਾਰੇ ਸੋਚ ਰੱਖੋ, ਸਿਆਣਪ ਵਰਤੋਂ। ਮੈਂ ਕੀ ਬੋਲ ਰਿਹਾ, ਮੈਂ ਅੱਜ ਤੱਕ ਨਹੀਂ ਕਿਹਾ ਕਦੇ ਮੀਡੀਆ ਨੂੰ। ਮੇਰੇ ਖਿਲਾਫ ਇਹਨੇ ਕਿੰਨੀਆਂ ਕੰਪਲੇਂਟਾਂ ਪਾਈਆਂ ਨੇ ਐਸਐਸਪੀ ਦਫ਼ਤਰ, ਕਦੇ ਐਸਸੀ ਕਮਿਸ਼ਨ ਤੇ ਜੀ ਮੈਨੂੰ ਐਸਸੀ ਬੋਲਿਆ, ਐਸਸੀ ਬੋਲਿਆ, ਹਾਊਸ 'ਚ ਬੋਲਿਆ। ਇਹ ਤੇ ਹੁਣ ਡੈਫਾਮੇਸ਼ਨ ਪਊਗੀ, ਇਹਨੂੰ ਪਤਾ ਲੱਗ ਜੂਗਾ। ਸੋ ਅਸੀਂ ਤਾਂ ਕਦੇ ਨਹੀਂ ਕਹਿੰਦੇ, ਤੂੰ ਜਿਹੜਾ ਕੰਮ ਕਰਨਾ ਕਰ, ਅੜਿੱਕੇ ਪਾਉਣ ਨੂੰ ਛੱਡ ਕੇ, ਰੌਲਾ ਪਾਉਣ ਨੂੰ ਛੱਡ ਕੇ, ਇਹਨੂੰ ਇਹੀ ਨਹੀਂ ਪਤਾ ਵੀ ਐਨ ਕੈਪ ਮੇਰੇ ਉਹਦੇ ਵਿੱਚ ਹੀ ਨਹੀਂ ਆਉਂਦਾ। ਐਨ ਕੈਪ ਹੈ ਨੈਸ਼ਨਲ ਨੇ, ਸੈਂਟਰ ਗਵਰਨਮੈਂਟ ਨੇ ਫੰਡ ਦੇਣਾ ਤੇ ਆਪਾਂ ਕੰਮ ਕਰਾਉਣੇ ਨੇ, ਇਹਦਾ ਵਿੱਚ ਕੋਈ ਲੈਣ ਦੇਣੇ ਨਹੀਂ ਹੈਗਾ, ਆਪਣੇ ਖਾਤੇ ਪਾਈ ਜਾਂਦਾ। ਚਲੋ ਤੂੰ ਖਾਤੇ ਵੀ ਪਾ ਲਾ, ਗਿਣ ਲਾ, ਤੂੰ ਸ਼ਹਿਰ ਦੇ ਟੈਂਡਰ ਕਿਉਂ ਨਹੀਂ ਲਾਉਂਦਾ? ਤੂੰ ਐਸਟੀਮੇਟ ਕਿਉਂ ਨਹੀਂ ਪਾਸ ਕਰਾਉਂਦਾ? ਇਹਨੂੰ ਕੋਈ ਨੌਲੇਜ ਨਹੀਂ, ਕੋਈ ਕੁਛ ਨਹੀਂ, ਸਿਰਫ ਇੱਕ ਰੋਣਾ ਆਉਂਦਾ, ਇੱਕ ਢੌਂਗ ਕਰਨਾ ਆਉਂਦਾ, ਇੱਕ ਗੱਡੀ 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 ਗੱਡੀ। ਹਾਈ ਕੋਰਟ ਤੋਂ ਕੇਸ ਵਾਪਸ ਕਿਉਂ ਲਿੱਤਾ? ਨਾ ਲੈਂਦਾ ਤੂੰ ਗੱਡੀ ਲੈ ਆਉਂਦਾ। ਜਿਹੜੇ ਉਹ ਤੋਂ ਬਾਅਦ ਜਿਹੜੇ ਆਹ ਨੇ ਸੀਵਰਮੈਨ ਨੇ, ਸੀਵਰਮੈਨ ਤਨਖਾਹਾਂ ਲੈ ਰਹੇ ਨੇ। ਪਹਿਲਾਂ ਤਾਂ ਅਸੀਂ ਸੋਚਦੇ ਸੀ ਸ਼ਹਿਰ ਸਮੂਥ ਚੱਲੇ, ਰੌਲਾ ਰੱਪਾ ਨਾ ਪਵੇ। ਹੁਣ ਕੱਲ ਤੋਂ ਬਾਅਦ ਜਿਹੜੇ ਇਹਨਾਂ ਦੇ ਜਿੱਥੇ ਜਿੱਥੇ ਸੀਵਰਮੈਨ ਕੋਈ ਡਰਾਈਵਰ ਲਾਇਆ ਵਾ, ਕੋਈ ਕਿੱਥੇ ਲਾਇਆ ਵਾ, ਕੋਈ ਕੀ ਕੀਤਾ ਵਾ, ਕੋਈ ਕੀ ਕੀਤਾ ਵਾ, ਅਸੀਂ ਛੋਟੀਆਂ ਚੈਨਲਾਂ 'ਚ ਨਹੀਂ ਸੀ ਆਉਂਦੇ। ਚਲੋ ਕਮੇਟੀ ਚੱਲਦੀ ਹੈ, ਸ਼ਹਿਰ ਦੀ ਡਿਵੈਲਪਮੈਂਟ ਹੋ ਰਹੀ ਹੈ, ਸਵੇਰ ਤੋਂ ਹੀ ਸਿਸਟਮ ਮਿਲੂਗਾ ਕਿ ਉੱਥੇ ਕੀ ਵਖਰੇਵੇਂ ਹੋਣਗੇ, ਕੀ ਫਰਕ ਪੈਣਗੇ। ਸੋ ਇੰਨੀਆਂ ਕੁ ਬੇਨਤੀਆਂ ਨੇ ਜੀ, ਧੰਨਵਾਦ।
ਤੇ ਇੱਕ ਕੱਲ
ਪੰਪੀ ਜੀ, ਜਿਹੜੇ ਸ਼ਹਿਰ ਦੇ ਵਿੱਚ
ਕੀ ਆ ਵੀਰ ਜੀ, ਜਿਹੜੀ ਮੈਂ ਪਹਿਲਾਂ ਗੱਲ ਸਟਾਰਟ ਕੀਤੀ, ਉੱਥੇ ਮਸ਼ੀਨ ਭੇਜੀ, ਕੰਮ ਹੋਣ ਲੱਗ ਪਿਆ, ਲੋਕ ਖੁਸ਼ ਹੋ ਗਏ। ਉੱਥੋਂ ਦੋ ਤਿੰਨ ਬੰਦੇ ਇਕੱਠੇ ਕੀਤੇ, ਰੌਲਾ ਪਾਤਾ ਕਿਤੇ ਮੰਤਰੀ ਸਾਹਿਬ ਕ੍ਰੈਡਿਟ ਨਾ ਲੈ ਜਾਣ, ਇਹਨੂੰ ਰੋਕਿਆ ਜਾਵੇ। ਠੀਕ ਹੈ ਜੀ, ਉੱਥੇ ਰੋਕ ਕੇ ਕੰਮ ਨੂੰ ਰੁਕਵਾਇਆ ਗਿਆ। ਉਹ ਹੱਲਾ ਹੋ ਗਿਆ ਜੀ, ਬਾਹਰੋਂ ਡੀਸੀ ਨੇ ਮਸ਼ੀਨ ਭੇਜੀ ਹੈ, ਉਹਨਾਂ ਨੇ ਜਿਹੜਾ ਉਹਨਾਂ ਦਾ ਸੁਪਰਵਾਈਜ਼ਰ ਆਇਆ ਸੀ, ਉਹਨੇ ਡੀਸੀ ਨੂੰ ਉੱਥੋਂ ਫੋਨ।
ਸਰ, ਲੋਕਾਂ ਨੇ ਇਸ ਤੋਂ ਕੁਝ ਨਹੀਂ ਲੈਣਾ ਦੇਣਾ, ਲੋਕਾਂ ਦਾ ਕੰਮ ਚਾਹੀਦਾ ਜੀ। ਤੁਸੀਂ ਦੱਸੋ ਆਪਣੀ ਪਾਰਟੀ ਬਾਰੇ ਕੀ ਪਰਫਾਰਮੈਂਸ ਕਰਕੇ ਰਹੀ?
ਸਾਡੀ ਪਰਫਾਰਮੈਂਸ ਜੀ, ਜਿਹੜੇ ਦਾ ਜਿੰਨੇ ਤੁਹਾਨੂੰ ਇੱਥੇ ਅੱਜ ਸ਼ਹਿਰ ਦੇ ਵਿੱਚ ਜੋ ਵੀ ਕੁਝ ਤੁਹਾਨੂੰ ਸਵੀਪਿੰਗ ਮਸ਼ੀਨ ਮਿਲ ਰਹੀ ਹੈ, ਜੋ ਮਿਲ ਰਹੀ ਹੈ, ਇਹ ਮੰਤਰੀ ਸਾਹਿਬ ਦੀ ਬਦੌਲਤ, ਉਹਨਾਂ ਦੀ ਸੋਚ ਦੇ ਵਿਜ਼ਨ ਦੇ। ਮੈਂ ਪਹਿਲਾਂ ਵੀ ਆਪਣੀ ਗੱਲ ਦੇ ਵਿੱਚ ਕਹਿ ਚੁੱਕਿਆ ਜੀ, ਸ਼ਹਿਰ ਦੀ ਡਿਵੈਲਪਮੈਂਟ ਲਈ ਸਾਨੂੰ ਜੋ ਵੀ ਕਰਨਾ ਪਊਗਾ ਅਸੀਂ ਆਪਣੇ ਵੱਲੋਂ ਕਰਾਂਗੇ। ਕਮੀਆਂ ਇਹਨਾਂ ਦੀਆਂ ਨਿੱਜੀ ਨੇ, ਲੋਕਾਂ ਨੂੰ ਇਹ ਤੰਗ ਕਰ ਰਹੇ ਨੇ। ਜਿੱਦਣ ਤੁਸੀਂ ਪ੍ਰਮਾਤਮਾ ਨੇ ਚਾਹਿਆ ਸਾਡੀ ਕਮੇਟੀ ਬਣਾ ਦੋਗੇ ਤਾਂ ਸ਼ਹਿਰ ਦੇ ਹਾਲਾਤਾਂ ਤੇ ਅੱਜ ਦੇ ਹਾਲਾਤਾਂ 'ਚ ਬਹੁਤ ਫਰਕ ਹੋਊ।
ਕੱਲ ਚੈਲੰਜ ਕੀਤਾ ਗਿਆ ਉੱਥੇ ਵੀ, ਕਹਿੰਦੇ ਵੀ ਇੱਕ ਵੀ ਪਹਿਲਾਂ ਇੱਕ ਕੈਂਡੀਡੇਟ ਜਿੱਤ ਗਿਆ ਸੀ, ਕਹਿੰਦੇ ਹੁਣ ਉਹ ਵੀ ਨਹੀਂ ਜਿੱਤਦਾ।
ਸਰ, ਇੱਕ ਤੁਸੀਂ ਬੈਂਚ
ਉਹ ਤਾਂ ਚੋਣ ਦੱਸੂਗੀ।
ਉਹ ਚਲੋ ਜੀ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ। ਉਹ ਐਂ ਕਰਨੀ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਖੜ ਲਵੇ, ਜੇ ਅਸੀਂ ਕੰਮ ਕੀਤਾ ਹੋਇਆ, ਹੰਕਾਰ ਨਹੀਂ, ਉਹ ਤਾਂ ਹੰਕਾਰੀ ਵੀ ਗੱਲ ਕਰਦੇ ਨਾ। ਮੈਂ ਤੁਹਾਨੂੰ ਪਹਿਲਾਂ ਕਿਹਾ, ਹੰਕਾਰਿਆ ਵੇ ਤੇ ਕਰਪਟ ਪ੍ਰਧਾਨ, ਜਿਹੜਾ ਕਰਪਸ਼ਨ 'ਚ ਲਿਪਤ ਆ, ਤਾਂ ਹੀ ਇਹਨੂੰ ਬਾਹਰ ਭੇਜਿਆ ਸੀ। ਮੈਨੂੰ ਇੱਕ ਗੱਲ ਦੱਸੇ ਜੀ, ਇਹਦੇ ਅੱਜ ਆਪਾਂ ਖੜੇ ਆ ਉਰੇ ਪ੍ਰੈਸ ਕਾਨਫਰੰਸ ਕਰ ਰਹੇ ਆ, ਬੜੀ ਨਿੱਜੀ ਗੱਲ ਆ। ਜਿਸ ਟਾਈਮ ਇਹਨੂੰ ਪ੍ਰਧਾਨ ਬਣਾਇਆ ਗਿਆ, ਇਹ ਗਲੀ ਗਲੀ ਹਰ ਬੰਦੇ ਕੋਲੇ ਨੇ ਰੌਲਾ ਪਾਇਆ, ਮੇਰੇ ਲੈਟਰ ਹੈਡ ਤੇ ਮੇਰੇ ਜੀ ਇਹਨਾਂ ਨੇ ਅਸਤੀਫਾ ਸਾਈਨ ਕਰਾਇਆ ਹੋਇਆ। ਇਹ ਐਂ ਕਰੇ, ਜਿੱਥੇ ਜਿਹਨੂੰ ਪਰਮਾਤਮਾ ਨੂੰ ਮੰਨਦਾ ਉੱਥੇ ਚੜ੍ਹ ਕੇ ਕਹਿ ਦੇਵੇ ਵੀ ਐਮਐਲਏ ਦੇ ਇਲੈਕਸ਼ਨਾਂ ਵੇਲੇ ਇਹਨੇ ਬਲੈਕਮੇਲ ਕਰਕੇ ਉਹ ਵਾਪਸ ਨਹੀਂ ਲੱਤੇ ਗੁਰਕੀਰਤ ਤੋਂ।
ਪੰਪੀ ਜੀ, ਤੁਸੀਂ ਇੱਕ ਬੈਂਚਾਂ ਦੀ ਗੱਲ ਕੀਤੀ ਹੈ ਸ਼ਹਿਰ ਦੇ ਵਿੱਚ,
ਹਾਂ, ਤਾਂ ਜੀ ਜਿਹੜੇ ਸਾਡੇ ਬੈਂਚ ਨੇ ਜੀ, ਜਿਹੜੇ ਸਾਡੇ ਕਾਉਂਸਲਰਾਂ ਕੋਲ ਲੱਗਦੇ ਨੇ, ਅਸੀਂ ਤਾਂ ਜੀ ਐਮਪੀ ਗ੍ਰਾਂਟ ਲਈ ਕਹਿੰਦੇ ਵੀ ਇਹ ਸਾਨੂੰ ਮਿਲਦੀ ਨਹੀਂ, ਕਿਉਂਕਿ ਇਹਨਾਂ 'ਚ ਬੜਾ ਪੱਖਪਾਤ ਆ ਨਾ। ਮੰਤਰੀ ਸਾਹਿਬ ਨੇ ਤਾਂ ਮਸ਼ੀਨ ਸ਼ਹਿਰ ਲਈ ਲੈ ਕੇ ਆਂਦੀ ਆ, ਇਹਨਾਂ ਦੇ ਐਮਪੀ ਸਾਹਿਬ ਇਹਨਾਂ ਲਈ ਹੀ ਬੈਂਚ ਦਿੰਦੇ ਨੇ। ਜਿਹੜੇ ਚਾਰ ਚਾਰ ਪੰਜ ਪੰਜ ਬੈਂਚ ਲਾਈ ਫਿਰਦੇ ਨੇ ਜੀ, ਉਹ ਵੈਸੇ ਤਾਂ ਕੌਂਸਲਰ ਨੂੰ ਆਪ ਹੀ ਉਹਦੇ ਲਈ ਉਹ ਮਾੜੀ ਗੱਲ ਆ ਕਿ ਇਹ ਲੋਕਾਂ ਦੇ ਬੈਠਣ ਲਈ ਨੇ, ਮੈਂ ਆਪਣੇ ਘਰ ਦੇ ਬਾਹਰ ਚਾਰ ਚਾਰ
ਤੁਸੀਂ ਇਹ ਗੱਲ ਹਾਊਸ ਚੱਕੀ ਹੈ ਜੀ ਗੱਲ ਵੀ ਬੈਂਚਾਂ ਬਾਰੇ ਕਦੇ?
ਨਹੀਂ ਜੀ, ਮੈਂ ਅੱਜ ਤੱਕ ਕਦੇ ਇਹ ਜਿਹੜੀ ਆ ਤੁਸੀਂ ਕਹਿੰਦੇ ਚਾਰ ਚਾਰ ਪੰਜ ਪੰਜ ਬੈਂਚ ਲਾਏ ਹੋਏ ਨੇ ਕੌਂਸਲਰ ਨੇ, ਮੇਰੇ ਹੁਣ ਆਇਆ ਜੀ ਖਿਆਲ ਦੇ ਵਿੱਚ, ਮੈਂ ਬਿਲਕੁਲ ਬਿਲਕੁਲ ਕਹੂੰਗਾ ਜਿਹੜੇ ਚਾਰ
ਪੰਪੀ ਜੀ, ਸਾਲ ਹੋ ਚੱਲੇ ਆ ਸਰਕਾਰ ਬਣੀ ਨੂੰ, ਹੁਣ ਤਾਂ ਕਾਰਵਾਈ ਕਿਉਂ ਨਹੀਂ?
ਜਿਹੜੀ ਸ਼ਰਾਬ ਦੀ ਜਿਹੜੀ ਸ਼ਰਾਬ ਦੀ ਫੈਕਟਰੀ ਵਾਲੀ ਗੱਲ ਹੈ ਜੀ, ਸ਼ਰਾਬ ਦੀ ਫੈਕਟਰੀ ਚੱਲਦੀ ਹੈ, ਕਾਰਵਾਈ ਹੋਊਗੀ ਜੀ। ਇਹਨਾਂ ਨੇ ਫਿਰ ਉਹੀ ਚੀਕ ਮਾਰ ਦੇਣੀ ਹੈ ਵੀ ਸਾਡੇ ਨਾਲ ਧੱਕਾ ਹੋ ਗਿਆ। ਉਹ ਤਾਂ ਪ੍ਰੋਪਰ ਸਾਰਾ ਕੁਝ ਇਕੱਠਾ ਹੋ ਗਿਆ, ਮੇਰੇ ਖਿਆਲ ਦੇ ਵਿੱਚ ਮਹੀਨੇ ਦੋ ਮਹੀਨੇ ਦੇ ਵਿੱਚ ਹੋ ਜਾਊਗਾ ਐਕਸ਼ਨ।
ਉਹ ਕਹਿੰਦੇ ਸੱਤਰ ਕਰੋੜ ਦੀ ਜਿਹੜੀ ਡਿਵੈਲਪਮੈਂਟ ਹੈ, ਉਹ ਕਾਂਗਰਸ ਕਮੇਟੀ ਨੇ ਕੀਤੀ ਹੈ। ਮੰਤਰੀ ਸਾਹਿਬ ਮੰਤਰੀ ਸਾਹਿਬ ਦਾ ਕਹਿੰਦੇ ਕੋਈ।
ਕਾਂਗਰਸ ਨੇ ਜੀ ਫੰਡ ਸ਼ਿਮਲੇ ਤੋਂ ਆਏ ਸੀ। ਨਹੀਂ ਨਹੀਂ, ਉਹ ਫੰਡ ਸ਼ਿਮਲੇ ਤੋਂ ਆਏ ਸੀਗੇ ਜੀ, ਜਿੱਥੇ ਕਾਂਗਰਸ ਦੀ ਸਰਕਾਰ ਆ। ਫੰਡ ਤਾਂ ਸਟੇਟ ਗਵਰਨਮੈਂਟ ਨਹੀਂ ਦੇਣਾ ਨਾ।
ਕਮੇਟੀ ਨੂੰ ਕਿਹੜੀ ਆਮਦਨ ਹੈ ਜੀ? ਇਹਨਾਂ ਨੂੰ ਅੱਜ ਤੱਕ ਇਹੀ ਨਹੀਂ ਪਤਾ, ਇਹੀ ਕਰੀ ਜਾਂਦੇ ਨੇ ਜੀ ਫੰਡ ਸਾਡੇ ਨੇ, ਫੰਡ ਨਹੀਂ ਲੈ ਕੇ ਆਏ। ਦੱਸੋ ਇਹ ਕਿੱਥੋਂ ਪੈਸੇ ਲੈ ਕੇ ਆਏ ਨੇ?
ਐਮਐਲਏ ਸਾਹਿਬ ਹਾਊਸ ਦੇ ਮੈਂਬਰ ਨੇ, ਉਹ ਕੋਈ ਵੀ ਉਦਘਾਟਨ ਕਰ ਸਕਦੇ, ਪੰਜਾਬ ਸਰਕਾਰ ਦੇ ਨੁਮਾਇੰਦੇ ਨੇ। ਸਾਰਾ ਜੀਐਸਟੀ ਦਾ ਜੋ ਪੈਸਾ ਹੈ ਉਹਦੇ ਨਾਲ ਕਮੇਟੀ ਚੱਲਦੀ ਹੈ, ਉੱਥੋਂ ਫੰਡ ਆਉਂਦਾ ਜੀਐਸਟੀ ਦਾ, ਪੰਜਾਬ ਸਰਕਾਰ ਤੋਂ ਹੀ ਆਉਂਦਾ। ਉਹਦੇ ਨਾਲੇ ਸਾਰੇ ਟੈਂਡਰ ਲੱਗਦੇ ਨੇ, ਉਹਦੇ ਨਾਲੇ ਸਾਰੀਆਂ ਤਨਖਾਹਾਂ ਦੇ ਹੁੰਦੀਆਂ ਨੇ, ਉਹਦੇ ਨਾਲੇ ਸਾਰੇ ਕੰਮ ਚੱਲਦੇ ਨੇ। ਸਾਰਾ ਪੈਸਾ ਇਨਡਾਇਰੈਕਟਲੀ ਪੰਜਾਬ ਸਰਕਾਰ ਦਾ ਹੀ ਹੈ।
ਜੀ ਜੀ ਕੀ
ਤਿੰਨ ਕਲੋਨੀਆਂ ਪਰਸੋਂ ਹੀ ਢਾਹ ਕੇ ਹਟਿਆ, ਤੁਸੀਂ ਖਬਰ ਵੀ ਲਾਈ ਆ ਸਾਰਿਆਂ ਨੇ।
ਹਾਂਜੀ ਹਾਂਜੀ
ਅਸੀਂ ਉਹਦੇ ਸਾਰੀਆਂ ਕਲੋਨੀਆਂ ਕਾਂਗਰਸ ਦੀਆਂ ਨੇ।
ਅੱਗੇ ਜਾਰੀ ਰਹੂਗਾ,
ਤੁਸੀਂ ਜਿਹੜੀਆਂ ਹੁਣ ਵੀ ਬਣ ਰਹੀਆਂ ਸਾਰੀਆਂ ਕਾਂਗਰਸ ਦੀਆਂ ਨੇ।
ਅੱਗੇ ਜਾਰੀ ਰਹੂਗਾ ਜੀ ਇਹ ਕੰਮ?
ਹਾਂ, ਜਾਰੀ ਰਹੋ।
ਅੱਛਾ, ਇੱਕ ਜੀ ਹੋਰ ਮੈਂ ਭੁੱਲ ਗਿਆ ਸੀਗਾ, ਇੱਕ ਨਾ ਕੱਲ ਉਹਦੇ ਬਾਰੇ ਹੋਇਆ ਸੀਗਾ, ਰੌਲਾ ਪਿਆ ਸੀ ਵੀ ਮਹਾਰਾਜਾ ਅ, ਜੱਸਾ ਸਿੰਘ, ਸੌਰੀ, ਰਾਮਗੜੀਏ ਦਾ ਉਦਘਾਟਨ ਕਰਕੇ।
ਹਾਂ ਵੀ ਰੀਵਨ ਕੱਟ ਪੈਸੇ ਕਮੇਟੀ ਦੇ ਲੱਗਦੇ ਆ, ਰੀਵਨ ਕੱਟਣਾ ਪਿਆ।
ਹਾਂ ਬਿਲਕੁਲ, ਉਹ ਜੀ ਰਾਮਗੜੀਆ ਭਾਈਚਾਰੇ ਨੇ ਉਦਘਾਟਨ ਕੀਤਾ ਜੀ, ਉੱਥੇ ਉਹਨਾਂ ਨੇ ਮੰਤਰੀ ਸਾਹਿਬ ਨੂੰ ਵੀ ਬੁਲਾਇਆ। ਤੁਸੀਂ ਪੁਸ਼ਕਰ ਰਾਜ ਜੀ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਪੁੱਛ ਸਕਦੇ ਹੋ। ਪੁਸ਼ਕਰ ਰਾਜ ਜੀ ਨੇ ਵੀ ਇਨਵਾਈਟ ਕੀਤਾ ਸੀ, ਉਹ ਉਹਨਾਂ ਦੇ ਉਦੋਂ ਪ੍ਰੈਸ ਨੂੰ ਵੀ ਕਿਹਾ ਸੀ, ਸੌ ਫੋਨ ਕੀਤਾ ਵੀ ਪ੍ਰਧਾਨ ਜੀ ਅਸੀਂ ਇਸ ਨੂੰ ਵਧੀਆ ਤਰੀਕੇ ਨਾਲ, ਸਾਡੀ ਭਾਈਚਾਰਕ ਇਹਦੇ ਨਾਲ ਇੱਕ ਜੁੜੀ ਵੀ ਹੈ, ਇੱਕ ਧਾਰਮਿਕ ਜੁੜੀ ਵੀ ਹੈ, ਇਹ ਨਹੀਂ ਆਏ।
ਸੌ ਫੋਨ ਕਰਿਆ।
ਉੱਥੇ ਵੀ ਇਹਨਾਂ ਨੇ ਰਾਜਨੀਤੀ ਕੀਤੀ। ਸੋ ਇਹਨਾਂ ਨੇ ਖੰਨੇ ਨੂੰ ਸਿਆਸੀ ਤੌਰ ਤੇ ਨਹੀਂ, ਇਹ ਖੰਨੇ ਨੂੰ ਵੈਸੇ ਵੀ ਵੰਡਦੇ ਜਾ ਰਹੇ ਨੇ, ਹਰ ਹਰ ਪਹਿਲੂ ਤੇ ਵੰਡਦੇ ਜਾ ਰਹੇ ਨੇ।
ਉਹ ਲੋਕਾਂ ਨੇ ਚੁਣ ਕੇ ਪਾਰਲੀਮੈਂਟ 'ਚ ਭੇਜੇ, ਬਟ ਉਹਨਾਂ ਦਾ ਰਵੱਈਆ ਦੇਖੋ ਤੁਸੀਂ। ਪਿੱਛੇ ਜੇ ਇੱਕ ਐਪਲੀਕੇਸ਼ਨ ਦਿੱਤੀ ਅ, ਬਾੜ ਨੂੰ ਸੁੰਦਰ ਬਣਾਉਣ ਵਾਸਤੇ ਵੀ ਉਹਦੇ 'ਚ ਟਰੀ ਗਾਰਡ ਤੁਹਾਨੂੰ ਦਿੱਤੇ ਜਾਣ ਜੀ। ਉਹ ਐਪਲੀਕੇਸ਼ਨ ਦਿੱਤੀ, ਚਲੋ ਉਹਨਾਂ ਨੇ ਫੜ ਕੇ ਰੱਖ ਲਈ। ਉਹ ਤੋਂ ਬਾਅਦ ਪੀਏ ਸਾਹਿਬ ਨਾਲ ਗੱਲ ਹੋਈ ਫੋਨ ਤੇ, ਪੀਏ ਸਾਹਿਬ ਦਾ ਜਵਾਬ ਸੁਣੋ ਤਾਂ ਕੈਸਾ ਹਾਸੋ ਵੀ ਨਾ, ਤੁਸੀਂ ਆਪ ਹੈਰਾਨ ਹੋਵੋਗੇ। ਕਹਿੰਦੇ ਜੀ ਗੁਰਕੀਰਤ ਜੀ ਤੋਂ ਕਹਾਓ। ਕਿ ਜੇ ਗੁਰਕੀਰਤ ਜੀ ਨੂੰ ਅਸੀਂ ਕਹਿ ਕੇ ਕੰਮ ਕਰਾਉਣੇ ਨੇ, ਤੁਸੀਂ ਗੁਰਕੀਰਤ ਜੀ ਦੇ ਕਹੇ ਚੱਲਣਾ, ਫਿਰ ਸੈਂਟਰ ਦੇ ਵਿੱਚ ਤਾਂ ਸਰਕਾਰ ਬੀਜੇਪੀ ਦੀ ਆ, ਤੁਸੀਂ ਮੋਦੀ ਸਾਹਿਬ ਜੇ ਕਹਿਣ ਵੀ ਸਾਡੇ ਨੁਮਾਇੰਦੇ ਤੋਂ ਕਹਿ ਕੇ ਕੋਈ ਜਿਹੜੇ ਸਾਡੇ ਬੰਦੇ ਨੇ ਜਾਂ ਜਿਹੜੇ ਸਾਡੇ ਮੋਹਤਬਰ ਬੰਦੇ ਨੇ ਉਹਨਾਂ ਤੋਂ ਕਹਿ ਕੇ ਫੰਡ ਦਵਾਂਗੇ, ਤਾਂ ਇਹ ਕੋਈ ਤੁਕ ਬਣਦੀ ਹੈ ਵੀ ਇਦਾਂ ਦੀ?
ਧੰਨਵਾਦ ਜੀ, thank you ਬਹੁਤ ਬਹੁਤ।
ਧੰਨਵਾਦ।